ਸੰਗਰੂਰ ਤੋਂ ਭੋਜ ਸਮਾਜ ਪਾਰਟੀ ਦੇ ਉਮੀਦਵਾਰ ਡਾਕਟਰ ਮੱਖਣ ਸਿੰਘ ਵੱਲੋਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੇ ਲਈ ਆਪਣੇ ਨਾਮ ਸੱਜ ਕੀ ਕਾਗਜ਼ ਪਰੇ ਨੇ ਜਿੱਥੇ ਕਿ ਸੰਗਰੂਰ ਦੇ ਵਿੱਚ ਆਪਣੇ ਇਕੱਠ ਨਾਲ ਰੈਲੀ ਕਰਨ ਤੋਂ ਬਾਅਦ ਸੰਗਰੂਰ ਦੇ ਡੀਸੀ ਦਫ਼ਤਰ ਕਾਗਜ਼ ਪਰੇਗੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੇ ਕਿਹਾ ਹੈ ਕਿ ਸੰਗਰੂਰ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਸੁਖਪਾਲ ਖੈਰਾ ਜੋ ਕਿ ਬਾਹਰ ਤੋਂ ਆਇਆ ਹੈ ਅਤੇ ਲੋਕਾਂ ਨੂੰ ਪਸੰਦ ਵੀ ਨਹੀਂ ਕਰ ਰਿਹਾ ਉੱਥੇ ਹੀ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਹੈ ਤੇ ਉਹ ਸੰਵਿਧਾਨ ਵਿੱਚ ਭਰੋਸਾ ਨਹੀਂ ਰੱਖਦੇ ਜਿਸ ਦੇ ਚੱਲਦੇ ਲੋਕ ਉਹਨਾਂ ਨੂੰ ਵੀ ਪਸੰਦ ਨਹੀਂ ਕਰ ਰਹੇ ਸਰਦਾਰ ਜੀ ਇਹ ਹਾਈਟ ਪਰ ਕਾਗਜ਼ ਪਰ ਨ ਆਉਂਗੇ ਕੀ ਕਹਿਣਾ ਚਾਹੋ ਅੱਜ ਮੈਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਜੋਂ ਲੋਕ ਸਭਾ ਸੰਗਰੂਰ ਤੋਂ ਕਾਗਜ਼ দাখিল ਕੀਤੇ ਆ ਮੇਰੇ ਬਹੁਜਨ ਸਮਾਜ ਪਾਰਟੀ ਦੇ ਸੈਕਟਰੀ ਸਾਥ ਜੁੰਤੀ ਵਿੱਚ ਸਾਥੀ ਆਏ ਸਾਰੀ ਮੇਰੀ ਸ਼ੂਬੇ ਦੀ ਟੀਮ ਆਈ ਹੈਗੀ ਸ਼ੂਬੇ ਦੇ ਸਾਡੇ ਜਨਨ ਸਕੱਤਰ ਤਰ ਤੰਗੋਰ ਸਿੰਘ ਵੀ ਰਾਏ ਨੇ ਸਾਡੇ ਸੂਬੇ ਦੇ 77 ਦਰਸ਼ਨ ਸਿੰਘ ਜੀ ਲੋਕ ਸਾਡੇ ਸੂਬੇ ਦੇ ਕਿਵਾ ਕਮੇਟੀ ਮੈਂਬਰ ਮਾਸਟਰ ਅਮਰਜੀਤ ਸਿੰਘ ਜੀ ਸਾਡੇ ਤਿੰਨਾਂ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਸਰਦੀਪ ਸਿੰਘ ਖੇੜੀ ਸਰਦਾਰ ਅਮਰੀਕ ਸਿੰਘ ਕੈਂਥ ਸ਼੍ਰੀ ਸੰਸਾਧਨ ਸਾਰੀ ਜੀ ਤੇ ਨੋਵਾਂ ਹਲਕਿਆਂ ਦੇ ਪ੍ਰਧਾਨ ਸਾਡੇ ਜਿਹੜੇ ਹੈਗੇ ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਜਰ ਹੋਟਲ ਚ ਜੋ ਧੋਰੀ ਰੋਡ ਦੇ ਉੱਤੇ ਹੈ ਉੱਥੇ ਇਕੱਠੇ ਹੋਏ ਉੱਥੇ ਕਰੈਲੀ ਕੀਤੀ ਬੁੱਧਵਾਰ ਜਿਹੜਾ ਹੈਗਾ ਪ੍ਰੋਸੀਸ਼ਨ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਫਤਰ ਵਿੱਚ ਆ ਕੇ ਜਿਹੜਾ ਹੈਗਾ ਸਫਲਤਾਪੂਰਵਕ ਨਾਮਜ਼ਦਗੀ ਕਾਰਜ ਦਰਜ ਕਰ ਲਿੱਤੇ ਨੇ ਕਿ ਇਸ ਵਾਰ ਅਸੀਂ ਸਾਰੇ ਸ਼ਹਿਰਦਾਰ ਹੋਣ ਲਾ ਰਹੇ ਹਾਂ ਕਿ ਤੇ ਮੈਂ ਇਹ ਦੱਸਣਾ ਚਾਹਣਾ ਕਿ ਬਹੁਜਨ ਸਵਾਜ ਪਾਰਟੀ ਇਕੱਲੇ ਪੰਜਾਬ ਵਿੱਚ ਨਹੀਂ ਪੂਰੇ ਭਾਰਤ ਵਿੱਚ ਆਪਣੇ ਬਲਬੂਤੇ ਦੇ ਉੱਤੇ ਜਿਹੜਾ ਇੱਥੋਂ ਦਾ ਮੰਨੂਵਾਦੀ ਸਿਸਟਮ ਹੈ ਜਿਹੜਾ ਇੱਥੋਂ ਦਾ ਸਰਮਾਇਦਾਰੀ ਨਿਜਾਮ ਹੈ ਉਹਦੇ ਖਿਲਾਫ ਜਿਹੜੀ ਚੋਣਾ ਲੜ ਰਹੀ ਹੈ ਤੇ ਜਿਹੜੀ ਸੰਧੂਰ ਲੋਕਸਭਾ ਚੀਤ ਹੈ ਇਹੋ ਜਿਹੜੀ ਹੌਟ ਚੀਤ ਹੈਗੀ ਇੱਥੇ ਜਿੰਨੇ ਵੀ ਕੈਂਡੀਡੇਟ ਮੇਰੇ ਖਿਲਾਫ ਖੜੇ ਆ ਉਹ ਸਾਰੇ ਰਜਵਾੜਾ ਸਾਹਿਬ ਦੇ ਨਾਲ ਪਾਣੀ ਤੇ ਵਜਦੇ ਆ ਕਿ ਮੈਂ ਇੱਕ ਗਰੀਬਾਂ ਦੇ ਘਰਾਬ ਤੋਂ ਪੈਦਾ ਹੋਇਆ ਜਿਹੜਾ ਦਲਤ ਸਮਾਜ ਦਾ ਮੁੰਡਾ ਇਹਨਾਂ ਸਾਰੇ ਰਜਵਾੜਿਆਂ ਨੂੰ ਜਿਹੜਾ ਹੈਗਾ ਧੂੜ ਚ ਚਤਾ ਚੇਟਾਂਗੇ ਇਹਨਾਂ ਨੂੰ ਸਾਰਿਆਂ ਨੂੰ ਪੜਨੇ ਪਾ ਦੇਵਾਂਗੇ ਤੇ ਇਹ ਜਿਹੜਾ ਸੰਗਰੂਰ ਤੋ ਬਹੁਜਨ ਸਮਾਜ ਪਾਰਟੀ ਜਿਹੜੀ ਜਿੱਤ ਆ ਉਹ ਪੱਕੀ ਹੈ। ਨਾ ਸਬ ਕੀ ਦਾ ਮੁਕਾਬਲਾ ਕਿਸ ਦੇ ਨਾਲ ਮੰਨਦੇ ਤੁਸੀਂ ਜੀ? ਨਹੀਂ ਨਹੀਂ ਸਾਡਾ ਮੁਕਾਬਲਾ ਤਾਂ ਜਿਹੜਾ ਹੈਗਾ ਹਾਥੀ ਸਾਰਿਆਂ ਤੋਂ ਅੱਗੇ ਜਾ ਰਿਹਾ। ਲੋਕ ਸਭਾ ਸਹਰੂਰ ਦੇ ਉੱਤੇ ਤੇ ਕਿਉਂਕਿ ਖੈਰੇ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਬਾਹਰੋਂ ਆਏ ਨੇਗੇ। ਸਿਮ ਸਿਮਰਨਜੀਤ ਜਿਹੜੇ ਮਾਰੇ ਹੈਗੇ ਆ ਉਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ। ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ ਹੈਗਾ ਤੇ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਬਣਦੇ ਤੇ ਉਹਨਾਂ ਦੇ ਕੱਲ ਬੜਾ ਲੇਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਾਡਾ ਹੈਗਾ ਉਸ ਤੋਂ ਅੱਗੇ ਜਾ ਰਿਹਾ ਕਿਸੇ ਨਾਮ ਮੁਕਾਬਲਾ ਨਹੀਂ ਹਾਥੀ ਅੱਗੇ ਜਾ ਰਿਹਾ ਕਿਹ ਕੀ ਮੁੱਦੇ ਰਹਿਣਗੇ ਜੀ ਬੜਾ ਹਾਂਜੀ ਕੀ ਕੀ ਮੁੱਦੇ ਰਹਿਣਗੇ ਸੰਰੂਰ ਸ਼ਹਿਰ ਮੁੱਦੇ ਸ਼ਹਿਰ ਦੇ ਲੋਕਲ ਮੁੱਦੇ ਜਿਹੜਾ ਹੈਗਾ ਸੰਰੂਰ ਜ਼ਿਲ੍ਹਾ ਹੈਗਾ ਐਜੂਕੇਸ਼ਨ ਪੱਖੋਂ ਬਹੁਤ ਖਾਸ ਕਰਕੇ ਜਿਹੜੀਆਂ ਕੁੜੀਆਂ ਦੀ ਪੜ੍ਹਾਈ ਬਿਲੋਂ ਬਹੁਤ ਪਛੜਿਆ ਹੋਇਆ ਹੈਗਾ ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਹੈਗੀ ਮੈਂ ਲੋਕ ਸਭਾ ਜਿੱਤ ਕੇ ਇੱਕ ਕੁੜੀਆਂ ਦੀ ਐਜੂਕੇਸ਼ਨ ਵਾਸਤੇ ਤੇ ਵੱਡੀ ਇੰਡਸਟਰੀ ਵਾਸਤੇ ਜਿਹੜਾ ਹੈਗਾ ਕੀ ਆਪਣਾ ਆਪਣਾ ਪ੍ਰਬੰਧ ਕਰਾਂ ਠੀਕ ਹੈ